ਸਤਿ ਸ੍ਰੀ ਅਕਾਲ ਦੋਸਤੋ, ਬੁਲਟਨਾਮਾ ਪੰਜਾਬ ਯਾਤਰਾ ਜਾਰੀ ਹੈ ਤੇ ਅੱਜ ਆਪਾਂ ਜਾ ਰਹੇ ਹਾਂ ਬਠਿੰਡਾ ਜ਼ਿਲ੍ਹੇ ਦੇ ਨੇੜਲੇ ਪਿੰਡ ਭਾਗੂ ਤੇ ਹੋਰਨਾਂ ਇਤਿਹਾਸਕ ਸਥਾਨਾਂ ਵਿਖੇ। ਭਾਗੂ ਪਿੰਡ ਦੇ ਵਿੱਚ ਵੀ ਦਸ਼ਮੇਸ਼ ਪਿਤਾ ਦਾ ਗੁਰੂ ਘਰ ਹੈ, ਆਜੋ ਕਰਦੇ ਹਾਂ ਦਰਸ਼ਨ।
ਅ, ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਅੱਜ ਜਿਹੜਾ ਹੈਗਾ ਸਫ਼ਰ ਕਰਦੇ ਹੋਏ ਪਹੁੰਚੇ ਹਾਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਭਾਗੂ ਦੇ ਵਿੱਚ। ਇੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਹੈਗਾ ਅ, ਇਤਿਹਾਸਕ ਗੁਰਦੁਆਰਾ ਸਾਹਿਬ ਹੈ। ਆਜੋ ਆਪਾਂ ਪਿੰਡ ਵਾਲੇ ਸਾਥੀਆਂ ਦੇ ਨਾਲ ਕਰਦੇ ਹਾਂ ਗੱਲ। ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਹੋਰ ਵਾਹਿਗੁਰੂ ਜੀ ਕੀ ਫਤਿਹ ਜੀ। ਅੱਛਾ ਅ, ਬਾਈ ਜੀ, ਕੀ ਇਤਿਹਾਸ ਕੀ ਹੈ ਇੱਥੋਂ ਦੇ ਅ, ਗੁਰਦੁਆਰਾ ਸਾਹਿਬ ਦਾ?
ਇੱਥੇ ਆਪਣਾ ਗੁਰੂ ਸਾਹਿਬ ਜੀ ਆਪਣੇ ਦੋ ਵਾਰੀ ਆਏ ਇਸ ਸਥਾਨ ਤੇ।
ਅੱਛਾ।
ਤੇ ਪਹਿਲੀ ਵਾਰ ਤਾਂ ਮਤਲਬ ਗੁਰੂ ਜੀ ਭਾਈ ਚੱਕ ਰਾਮ ਅਹ ਰਾਮ ਸਿੰਘ ਵਾਲੇ ਤੋਂ ਚੱਲ ਕੇ ਤੇ ਭੁੱਚੋ ਖੁਰਦ ਹੁੰਦੇ ਹੋਏ ਤੇ ਆਪਣੇ ਪਿੰਡ ਉੱਨੀ ਹਾੜ ਨੂੰ ਯਾਨੀ ਕਿ ਸਤਾਰਾਂ ਸੌ ਤਰੇਹਠ ਦੇ ਕਰੀਬ ਨੂੰ ਇੱਥੇ ਪਹੁੰਚੇ ਸੀ।
ਹੂੰ ਹੂੰ
ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ, ਸਿੰਘ ਵੀ ਉਹਦੇ ਨਾਲ ਇਹਨਾਂ ਦੇ ਨਾਲ ਸੀ।
ਹੂੰ
ਤੇ ਆਪਣੇ ਵੇਲੇ ਕੱਚਾ ਤਲਾਬ ਹੁੰਦਾ ਸੀ ਉਹਦੇ ਤੇ ਕਰੀਰ ਤੇ ਸੰਘਣੇ ਝਿੜੀ ਸੀ।
ਹੂੰ ਹੂੰ
ਉਹ ਸੋਹਣੀ ਵੀ ਜਗ੍ਹਾ ਦੇਖ ਕੇ ਗੁਰੂ ਸਾਹਿਬ ਵੀ ਮਤਲਬ ਕਿ ਸੋਚਦੇ ਆਏ ਸੀ। ਜਦੋਂ ਕਰੀਰ ਨਾਲ ਘੋੜਾ, ਗੁਰੂ ਨੇ ਘੋੜਾ ਬੰਨਿਆ, ਕਰੀਰ ਅੱਜ ਸਰੋਵਰ ਦੇ ਕਿਨਾਰੇ ਖੜਾ ਹੈ।
ਹੂੰ
ਜਦੋਂ ਗੁਰੂ ਜੀ ਪਿੰਡ ਚੱਕ ਰਹੇ ਸੀ ਨਾ, ਉਸ ਵੇਲੇ ਭਾਈ ਚੌਧਰੀ ਦਿਆਲ ਦਾਸ ਭੁੱਚੋ ਵਾਲੇ, ਉਹਨਾਂ ਨੇ ਗੁਰੂ ਜੀ ਤੋਂ ਪਹਿਲੇ ਆਪਣੇ ਅੰਮ੍ਰਿਤ ਛਕਣ ਤੋਂ ਇਨਕਾਰ ਕਰ ਦਿੱਤਾ ਸੀ।
ਹੂੰ ਹੂੰ ਹੂੰ
ਗੁਰੂ ਸਾਹਿਬ ਜਦੋਂ ਆਏ ਤੇ ਜਦੋਂ ਇੱਧਰ ਆਏ ਗੁਰੂ ਭਾਈ ਦਿਆਲ ਦਾਸ, ਹਾਂ, ਤੇ ਭਾਈ ਦਿਆਲ ਦਾਸ ਸਿੰਘ ਜਦੋਂ ਆਪਣਾ ਵੀ ਉਹ ਉਹਨਾਂ ਦਾ ਵੀ ਸਾਡੇ ਪਿੰਡ ਆਉਣਗੇ ਵੀ ਇਹ ਲੰਗਰ ਲੰਗਰ ਤਿਆਰ ਕਰਕੇ ਰੱਖਿਆ, ਤੇ ਗੁਰੂ ਸਾਹਿਬ ਜੀ ਭੁੱਚੋ ਖੁਰਦ ਤੋਂ ਹੁੰਦੇ ਭੁੱਚੋ ਖੁਰਦ ਜਾਣ ਦੇ ਬਜਾਏ ਮਤਲਬ ਕਿ ਆਪਣੇ ਪਿੰਡ ਭਾਗੂ ਆ ਗਏ।
ਉਹ ਤਾਂ ਇਨਕਾਰ ਕਰਤਾ ਵੀ ਮਜ਼੍ਹਬੀ ਸਿੰਘਾਂ ਵੱਲੋਂ ਤਿਆਰ ਕੀਤਾ ਗਿਆ ਸੀ। ਹੂੰ ਹੂੰ ਹੂੰ
ਇੱਥੇ ਆ ਕੇ ਭਾਈ ਦਿਆਲ ਦਾਸ ਨੂੰ ਜਦੋਂ ਪਤਾ ਲੱਗਿਆ, ਉਹ ਲੰਗਰ ਲੈ ਕੇ ਪਿੱਛੇ ਮਤਲਬ ਕਿ ਗੁਰੂ ਸਾਹਿਬ ਜੀ ਕੋਲੇ ਮਤਲਬ ਕਿ ਇੱਥੇ ਪਹੁੰਚੇ।
ਹੂੰ
ਤੇ ਉਦੋਂ ਇੱਥੇ ਆ ਕੇ ਜਦੋਂ ਗੁਰੂ ਜੀ ਨੇ ਪ੍ਰਵਾਨ ਨਾ ਕੀਤਾ ਭੋਜਨ, ਤੇ ਭਾਈ ਦਿਆਲ ਦਾਸ ਜੀ ਨੂੰ ਉਸ ਤੋਂ ਬਾਅਦ ਭਾਈ ਅਮ, ਇੱਕ ਸਿੱਖ ਨੇ ਮਤਲਬ ਕਿ ਉਹਨਾਂ ਨੂੰ ਵੀ ਇਹਨੂੰ ਭੁੱਲ ਬਖਸ਼ਾਉਣ ਦੀ ਉਹ ਕਰੀ। ਉਹ ਕਹਿੰਦੇ ਵੀ ਇਹਨਾਂ ਦਾ ਜਾ ਹੋਇਆ। ਇੱਥੇ ਆ ਕੇ ਭਾਈ ਦਿਆਲ ਦਾਸ ਨੇ ਪਹਿਲਾਂ ਅੰਮ੍ਰਿਤ ਛਕਿਆ, ਜੋ ਉਹਨਾਂ ਲੰਗਰ ਪ੍ਰਸ਼ਾਦਾ ਲਿਆਂਦਾ ਸੀ ਤੇ ਉੱਥੇ ਤੇ ਛਕਾਇਆ ਸੀ ਗੁਰੂ ਸਾਹਿਬ ਨੇ।
ਹੂੰ ਜੀ।
ਤੇ ਦੂਸਰਾ ਉਦੋਂ ਬਾਅਦ ਗੁਰੂ ਸਾਹਿਬ ਇੱਥੇ ਇੱਕ ਰਾਤ ਰਹਿ ਕੇ ਅਗਲੇ ਦਿਨ ਕਿਲ੍ਹਾ ਮੁਬਾਰਕ ਆਪਣੇ ਗੁਰ ਬਠਿੰਡੇ ਚਲੇ ਗਏ।
ਹੂੰ ਕਿਲ੍ਹਾ ਸਾਹਿਬ। ਹੂੰ ਠੀਕ
ਬਠਿੰਡੇ ਤੋਂ ਗਾਂਹ ਲੱਖੀਆਂ ਤੋਂ ਵਾਪਸੀ ਤੇ ਫਿਰ ਲੱਖੀ ਜੰਗਲ ਤੋਂ ਜਦੋਂ ਵਾਪਸ ਆਉਂਦੇ ਉਸ ਦਿਨ ਵੀ ਫਿਰ ਦੁਬਾਰੇ ਇੱਥੋਂ ਦੀ ਹੋ ਕੇ ਵੀ ਦੁਪਹਿਰਾ ਕੱਟ ਕੇ ਅੱਗੇ ਚਲੇ ਗਏ।
ਜੀ। ਤਾਂ ਇੱਥੇ ਗੁਰੂ ਸਾਹਿਬ ਦੀ ਯਾਦ ਦੇ ਵਿੱਚ ਇੱਕ ਤਾਂ ਉਹ ਉਹ ਕਰੀਰ ਹੈਗਾ ਮੌਜੂਦ
ਹਾਂਜੀ, ਕਰੀਰ ਸਾਹਿਬ ਹੈ ਜੀ, ਤੇ ਇੱਕ ਸਰੋਵਰ ਵੀ ਹੈਗਾ ਜਿਹੜਾ ਪਹਿਲਾਂ ਕੱਚੀ ਜਿਹੜੀ ਆਪਣਾ ਸਰੋਵਰ, ਹਾਂ ਉਹ ਵੀ ਪੱਕਾ ਹੈ, ਘੋੜਾ ਬੰਨਿਆ ਗਿਆ ਸੀ ਉੱਥੇ।
ਜਿਹੜੀ ਛਪੜੀ ਹੁੰਦੀ ਸੀ ਉਸ ਵੇਲੇ। ਠੀਕ ਹੈ। ਤੇ ਕਰੀਰ ਸਾਹਿਬ ਬਣਿਆ ਸੀ। ਜੀ ਜੀ ਜੀ। ਚਲੋ ਠੀਕ।
ਉਹ ਕਰੀਰ ਸਾਹਿਬ ਹੈ ਤੇ ਹੁਣ ਜਿਹੜਾ ਨਵਾਂ ਦਰਬਾਰ ਸਾਹਿਬ ਦੁਬਾਰੇ ਇਹ ਬਾਬਾ ਦਿੱਲੀ ਵਾਲਿਆਂ ਨੂੰ, ਕਾਰ ਸੇਵਾ ਵਾਲਿਆਂ ਨੂੰ ਬਣਾਇਆ ਜਾ ਰਿਹਾ ਹੈ।
ਅੱਛਾ, ਤੇ ਹੁਣ ਤਾਂ ਬਿਲਡਿੰਗ ਬਹੁਤ ਵਧੀਆ ਬਣਾਈ ਜਾ ਰਹੀ ਆ, ਮੈਂ ਦੇਖਿਆ।
ਹਾਂਜੀ ਹਾਂਜੀ, ਹੁਣ ਬਿਲਡਿੰਗ ਬਹੁਤ ਬਣ ਗਈ।
ਤੇ ਪੁਰਾਣੀ ਬਿਲਡਿੰਗ ਇਹੀ ਸੀ?
ਨਹੀਂ ਜੀ, ਇਹ ਪੁਰਾਣੀ ਬਿਲਡਿੰਗ ਇੱਥੇ ਸੀ ਪਹਿਲਾਂ ਇਸੇ ਜਗ੍ਹਾ ਤੇ।
ਅੱਛਾ ਅੱਛਾ ਅੱਛਾ, ਉਹ ਢਾਹ ਕੇ ਬਣੀ ਆ।
ਹਾਂ, ਦੁਬਾਰੇ ਬਣਾ ਕੇ ਇਹਨੂੰ ਘਟਾ ਕੇ ਬਣਾ ਦੇ।
ਅੱਛਾ, ਉਦੋਂ ਆਪਾਂ ਗੁਰੂ ਸਾਹਿਬ ਦੇ ਵੇਲੇ ਦੀ ਤਾਂ ਕੋਈ ਇਮਾਰਤ ਹੈ ਨਹੀਂ ਕਿ ਹੈਗੀ ਸੀ ਕੋਈ ਇੱਥੇ?
ਨਹੀਂ, ਉਹ ਹੈ ਨਹੀਂ ਜੀ ਉਦੋਂ ਕੋਈ ਨਾ।
ਅੱਛਾ, ਉਦੋਂ ਕੁਝ ਨਹੀਂ ਸੀਗਾ। ਠੀਕ।
ਉਦੋਂ ਪਹਿਲਾਂ ਛੋਟਾ ਉਹਨੂੰ ਕੋਠ- ਇੱਕ ਕਮਰੇ ਟਾਈਪ ਹੀ ਉਸ ਥਾਂ ਦਰਬਾਰ ਸਾਹਿਬ ਸੀ, ਛੋਟਾ ਹੀ ਸੀ।
ਅੱਛਾ, ਉਹ ਵੀ ਬਾਅਦ ਚ ਹੀ ਬਣਿਆ ਹੋਣਾ ਤਾਂ।
ਹਾਂ ਹਾਂ ਹਾਂ, ਉਹ ਹੀ ਬਾਅਦ ਚ ਬਣਿਆ।
ਹੂੰ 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 ਹੂੰ। ਠੀਕ ਹੈ।
ਹਾਂਜੀ,
ਤੇ ਇਹਦਾ ਇਹਦਾ ਪ੍ਰਬੰਧ ਆਪਣੇ ਐਸ ਜੀ ਪੀ ਸੀ ਦੇਖ ਰਹੀ ਹੈ
ਐਸ ਜੀ ਪੀ ਸੀ। ਹਾਂਜੀ, ਬਾਕੀ ਲੋਕਲ ਗੁਰਦੁਆਰਾ ਆਪਣੀ ਕਮੇਟੀ ਹੈਗੇ ਪਿੰਡ ਦੀ।
ਜੀ।
ਹਾਂਜੀ।
ਠੀਕ ਹੈ ਬਾਈ ਜੀ, ਮਿਹਰਬਾਨੀ ਜੀ।
ਗੁਰਦੁਆਰਾ ਲਵੇਰੀਸਰ ਸਾਹਿਬ ਦਾ ਇਤਿਹਾਸ ਪਹਿਲੀ, ਛੇਵੀਂ ਤੇ ਦਸਵੀਂ ਪਾਤਸ਼ਾਹੀ ਦੇ ਨਾਲ ਜੁੜਦਾ ਹੈ। ਜਦੋਂ ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਲਵੰਡੀ ਸਾਬੋ ਤੋਂ ਚੱਲ ਕੇ ਚੱਕ ਫਤਿਹ ਸਿੰਘ ਵਾਲਾ ਵਿਖੇ ਆਏ ਤੇ ਉੱਥੇ ਰਹੇ, ਤਾਂ ਉੱਥੋਂ ਇੱਕ ਦਿਨ ਆਪਣੇ ਸਿੰਘਾਂ ਦੇ ਨਾਲ ਇਸ ਸਥਾਨ ਦੇ ਉੱਤੇ ਟਿੱਬੇ ਦੇ ਉੱਤੇ ਪਹੁੰਚੇ ਤੇ ਉਹਨਾਂ ਨੇ ਦੱਸਿਆ ਕਿ ਇਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਿੱਧਾਂ ਨਾਲ ਗੋਸ਼ਟੀ ਕੀਤੀ ਅਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾ ਮਹਾਰਾਜ ਤੋਂ ਚੱਲ ਕੇ ਇਸ ਸਥਾਨ ਤੇ ਆਏ ਅਤੇ ਔਸਰ ਝੋਟੀਆਂ ਦਾ ਦੁੱਧ ਪੀਤਾ। ਇਸ ਸਥਾਨ ਤੇ ਰਾਜਾ ਬਿਨੇਪਾਲ ਨੇ ਬਾਰਾਂ ਸਾਲ ਤਪੱਸਿਆ ਕੀਤੀ ਤੇ ਰਾਜ ਜੋਗੀਆਂ ਦੀ ਸੇਵਾ ਕਰਕੇ ਆਪਣਾ ਰਾਜ ਕਾਇਮ ਕੀਤਾ ਅਤੇ ਬਠਿੰਡੇ ਵਾਲਾ ਕਿਲ੍ਹਾ ਬਣਵਾਇਆ। ਤਾਂ ਗੁਰੂ ਜੀ ਨੂੰ ਇਹ ਨੂੰ ਇਲਾਕੇ ਦੀ ਸੰਗਤ ਨੇ ਕਿਹਾ ਕਿ ਗੁਰੂ ਜੀ ਗੁਰੂ ਜੀ ਇੱਥੇ ਇੱਕ ਲਵੇਰੀ ਗਊ ਨੇ ਆਪਣਾ ਬੱਚਾ ਸੱਤ ਬਘਿਆੜਾਂ ਤੋਂ ਬਚਾ ਲਿਆ। ਤਾਂ ਗੁਰੂ ਜੀ ਦੇ ਕਹਿਣ ਲੱਗੇ ਕਿ ਇਸ ਜਗ੍ਹਾ ਬਹੁਤ ਕਰਨੀ ਵਾਲੀ ਹੈ। ਗੁਰੂ ਜੀ ਨੇ ਇਸ ਸਥਾਨ ਦਾ ਨਾਮ ਲਵੇਰੀਸਰ ਰੱਖ ਦਿੱਤਾ।
ਆਜੋ ਦੋਸਤੋ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਗੋਨਿਆਣਾ ਮੰਡੀ ਦੇ ਇਲਾਕੇ ਦੇ ਵਿੱਚ, ਜਿੱਥੇ ਹਿੰਦੂਆਂ ਦਾ ਧਾਰਮਿਕ ਸਥਾਨ ਸ੍ਰੀ ਇੱਛਾ ਪੂਰਤੀ ਬਾਲਾ ਜੀ ਧਾਮ ਹੈ। ਉੱਥੇ ਪਿੰਡ ਦਾਨ ਸਿੰਘ ਵਾਲਾ ਦੇ ਵਿੱਚ ਅਤੇ ਆਬਲੂ ਦੇ ਵਿੱਚ ਵੀ ਇਤਿਹਾਸਕ ਗੁਰੂ ਘਰ ਨੇ। ਤੇ ਆਜੋ ਫਿਰ ਚੱਲਦੇ ਹਾਂ ਆਪਾਂ ਗੋਨਿਆਣਾ ਮੰਡੀ।
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਇਸ ਵੇਲੇ ਖੜੇ ਹਾਂ ਪਿੰਡ ਦਾਨ ਸਿੰਘ ਵਾਲਾ, ਜਿੱਥੇ ਗੁਰਦੁਆਰਾ ਸਾਹਿਬ ਹੈ ਅਹ ਧੰਨ ਧੰਨ ਬਾਬਾ ਦਾਨ ਸਿੰਘ ਜੀ ਬਰਾੜ, ਤੇ ਜਿਨ੍ਹਾਂ ਨੇ ਮਾਲਵੇ ਦੀ ਸਿੱਖੀ ਰੱਖੀ।
ਬਾਬਾ ਦਾਨ ਸਿੰਘ,
ਬਾਬੇ ਜੀ ਨੂੰ ਪੁੱਛਦੇ ਹਾਂ ਤਾਂ ਬਾਬਾ ਜੀ, ਨਾਂ ਕੀ ਹੈ ਤੁਹਾਡਾ?
ਸਾਧੂ ਸਿੰਘ।
ਅੱਛਾ, ਕੀ ਇਤਿਹਾਸ ਕੀ ਹੈ ਅ, ਗੁਰਦੁਆਰਾ ਸਾਹਿਬ ਦਾ?
ਇਹਦਾ ਇਤਿਹਾਸ ਜੀ, ਸਾਡਾ ਪਿੰਡ ਮਹਿਮਾ ਸਵਾਈ ਹੈ। ਪਹਿਲਾਂ ਅਸੀਂ ਇੱਥੇ ਰਹਿੰਦੇ ਸੀ ਤੇ ਕੋਲੇ ਬਾਬਾ ਦਾਨ ਸਿੰਘ ਦੇ ਗੁਰਦੁਆਰੇ ਕੋਲੇ।
ਜੀ। ਜੀ।
ਜਿੰਨਾ ਕਿ ਸਾਨੂੰ ਪਤਾ ਹੈ, ਮਹਾਂਪੁਰਸ਼ਾਂ ਤੋਂ ਸੁਣੀ ਹੈ, ਉਨੀ ਕੁ ਅਸੀਂ ਬਤਾ ਰਹੇ ਹਾਂ।
ਹੂੰ ਹੂੰ ਜੀ।
ਇਹ ਬਾਬਾ ਜੀ ਦੀ ਕਥਾ ਵਾਰਤਾ ਜੋ ਸੁਣਦੇ ਹੀ ਕਹਿੰਦੇ ਬਾਬਾ ਦਾਨ ਸਿੰਘ ਦਾ ਪਿੰਡ ਮਹਿਮੇ ਸਵਾਈ ਗੁਰੂ ਘਰ ਦੇ ਵਿੱਚ ਘਰ ਸੀਗਾ ਨਹੀਂ, ਬਾਹਰ ਬਾਹਰ ਹੈ ਚੜ੍ਹਦੇ ਵਾਲੇ ਪਾਸੇ।
ਹੂੰ ਹੂੰ
ਉੱਥੋਂ ਫਿਰ ਬਾਬਾ ਜੀ ਨੂੰ ਬਚਨ ਕੀਤਾ ਵੀ ਤੂੰ ਆਪਦਾ ਨਗਰ ਵਸਾ।
ਅੱਛਾ।
ਇੱਥੇ ਹੀ ਉਹ ਨਗਰ ਵਸਾਉਣ ਵਾਸਤੇ ਬੇਨਤੀ ਕੀਤੀ ਉਹਨਾਂ ਨੇ, ਪ੍ਰਵਾਨ ਕਰੀ ਬਾਬੇ ਜੀ ਦਾ ਹੁਕਮ ਮੰਨ ਕੇ।
ਜੀ।
ਇਹ ਜਦੋਂ ਗੱਡੀ ਤੇ ਉਹਨਾਂ ਨੇ ਮੋੜੀ ਗੱਡੀ ਮੋੜੀ ਮੁਸਲਮਾਨ ਪੱਟ ਕੇ ਰੱਖਿਆ ਹੁੰਦੇ ਸੀ।
ਅੱਛਾ।
ਫਿਰ ਬਾਬੇ ਜੀ ਕੋਲੇ ਗਿਆ ਜੀ, ਪੱਟ ਕੇ ਮੋੜੀ। ਬਾਬਾ ਜੀ ਕਹਿੰਦੇ ਕੋਈ ਗੱਲ ਨਹੀਂ ਭਾਈ, ਪਰਚੀ ਦਾ ਦੁਬਾਰੇ ਕਰ ਦੇ।
ਉਹਨਾਂ ਨੇ ਫੇਰ ਕੱਢਤੀ ਬਾਬਾ ਦਾਨ ਸਿੰਘ ਨੇ, ਉਹਨਾਂ ਨੇ ਫੇਰ ਪੱਟਤੀ।
ਹੂੰ।
ਫਿਰ ਤੀਜੀ ਵਾਰ ਫੇਰ ਬਾਬਾ ਜੀ ਕੋਲ, ਦੂਜੀ ਵਾਰ ਜਾ ਕੇ ਤੇ ਬਾਬਾ ਜੀ ਕੋਲ ਗਏ। ਤੀਜੀ ਵਾਰ ਬਾਬਾ ਜੀ ਨੇ ਬਚਨ ਕੀਤਾ, ਜਾ ਬਾਬਾ ਦਾਨ ਸਿੰਘ ਨੂੰ ਕਹਿੰਦੇ ਭਾਈ ਦਾਨਾ ਮੋੜੀ ਫੇਰ ਕਰ।
ਹੂੰ।
ਜਦੋਂ ਮੋੜੀ ਗੱਡੀ ਉਹਨਾਂ ਨੇ ਤੇ ਵਿਰੋਧੀਆਂ ਨੇ, ਮੁਸਲਮਾਨਾਂ ਨੇ ਪੱਟ ਕੇ ਖੂਹ ਚ ਸੁੱਟ। ਫਿਰ ਬਾਬੇ ਜੀ ਕੋਲੇ ਗਏ, ਕਹਿੰਦੇ ਜੀ ਐਂ ਕਰਕੇ ਬਾਬਾ ਜੀ ਸਾਡੀ ਦਾ ਮੋੜੀ ਪੱਟ ਕੇ ਖੂਹ 'ਚ ਸੁੱਟਤੀ। ਕਹਿੰਦੇ ਜਾ ਭਾਈ ਦਾਨ ਸਿੰਘ, ਤੇਰੀਆਂ ਪਤਾਲ ਚ ਜੜ੍ਹਾਂ ਲੱਗ ਗਈਆਂ ਤੇ ਇਹ ਨਹੀਂ ਹੁਣ ਨਗਰ ਵਸੂਗਾ ਪੂਰਾ ਡਰ ਫੜ ਕੇ। ਤੇ ਫਿਰ ਉਸ ਤੋਂ ਬਾਅਦ ਇਹ ਨਗਰ ਉਵੇਂ ਉਵੇਂ
ਜੀ ਜੀ ਜੀ।
ਸੋਲ੍ਹਵੀਂ ਸਤਾਰ੍ਹਵੀਂ ਪੀੜ੍ਹੀ ਚ ਜਾ ਰਹੇ ਆ ਉਹ ਪਰਿਵਾਰ।
ਅੱਛਾ ਜੀ।
ਬਠਿੰਡਾ ਜ਼ਿਲ੍ਹੇ ਦੇ ਪਿੰਡ ਆਬਲੂ ਵਿਖੇ ਗੁਰਦੁਆਰਾ ਪਾਤਸ਼ਾਹੀ ਦਸਵੀਂ ਮੌਜੂਦ ਹੈ। ਇੱਥੇ ਉਸ ਸਮੇਂ ਦਾ ਬਣ ਵੀ ਮੌਜੂਦ ਹੈ। ਗੁਰੂ ਸਾਹਿਬ ਇੱਥੇ ਮੁਕਤਸਰ ਤੋਂ ਜਾਂਦੇ ਹੋਏ ਕੁਝ ਘੜੀਆਂ ਲਈ ਰੁਕੇ ਸਨ। ਉਹਨਾਂ ਦੀ ਯਾਦ ਦੇ ਵਿੱਚ ਗੋਨਿਆਣਾ ਮੰਡੀ ਦੇ ਨੇੜਲੇ ਪਿੰਡ ਅਬਲੂ ਵਿਖੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਮੌਜੂਦ ਹੈ ਤੇ ਲੋ ਕਰ ਲੋ ਦਰਸ਼ਨ। ਬੁੱਲੇਟਨਾਮਾ ਪੰਜਾਬ ਸਫ਼ਰ ਜਾਰੀ ਹੈ, ਜੁੜੇ ਰਹੋ ਦੋਸਤੋ ਨਾਲ। ਅਗਲੇ ਦਿਨ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਹੋਰ ਇਤਿਹਾਸਕ ਸਥਾਨਾਂ ਦੇ ਵੱਲ ਤੇ ਤੁਸੀਂ ਵੀ ਸਾਡੇ ਨਾਲ ਨਾਲ ਕਰੋ ਯਾਤਰਾ।